ਯਾਰ, ਆਹ ਨਾ ਵੀਡੀਓ ਦੇਖੋ ਜਰਾ। ਮੈਂ ਇਸ ਗੱਲ 'ਤੇ ਯਕੀਨ ਨਹੀਂ ਮੰਨਦਾ ਸੀ ਤੇ ਆਹ ਨਾ ਅੱਜ ਗੱਲ ਮੈਂ ਅੱਖੀਂ ਦੇਖ ਲਈ। ਦੇਖੋ ਯਾਰ ਜਰਾ ਬਾਈ, ਆਪਣੇ ਇੱਕ ਸਰਦਾਰ ਮੁੰਡਾ ਤੇ ਦੇਖੋ ਇਹ ਧਰਮ ਪਰਿਵਰਤਨ ਕਰ ਰਿਹਾ। ਤੇ ਦੇਖੋ ਯਾਰ, ਬਕਾਇਦਾ ਦੇਖੋ ਇਹਨੂੰ ਟਰੋਲ ਵੀ ਕੀਤਾ ਵੀ ਇਹਦਾ ਨਾਂ ਸਿਮਰਨਜੀਤ ਸਿੰਘ ਸੀਗਾ ਤੇ ਇਹ ਹੁਣ ਇਹ ਸੁਮੇਲ ਹੋ ਗਿਆ। ਦੇਖੋ ਜਰਾ ਬਾਈ, ਲੋਕ ਅੱਜ ਕੱਲ੍ਹ ਕੁਛ ਵੀ ਕਰ ਸਕਦੇ ਆ, ਕਿਸੇ ਦਾ ਕੋਈ ਭਰੋਸਾ ਨਹੀਂ। ਤੇ ਵੀਡੀਓ ਨੂੰ ਨਾ ਧਿਆਨ ਨਾਲ ਦੇਖੋ। ਜੇ ਪਤੰਦਰਾ ਇਹੋ ਜਿਹਾ ਕੰਮ ਕਰਨਾ ਸੀ ਤਾਂ ਪੱਗ ਤਾਂ ਲਾਹ ਦਿੰਦਾ। ਦੇਖੋ ਜਰਾ, ਆ ਗਿਆ ਹੁਣ ਨਾਮ ਰੋਸ਼ਨ ਕਰਕੇ। ਤੇ ਬਾਈ, ਬਾਈ ਹੁਣ ਕੀ ਕਹੀਏ ਯਾਰ ਇਹਨਾਂ ਲੋਕਾਂ ਨੂੰ। ਬਾਈ, ਤੁਸੀਂ ਵੀ ਆਪਣੇ ਵਿਚਾਰ ਦੱਸੋ, ਕਮੈਂਟ ਕਰੋ ਵੀਡੀਓ ਥੱਲੇ।